ਸਤਿਨਾਮ ਸ੍ਰੀ ਵਾਹਿਗੁਰੂ ਏਕ ਓੰਕਾਰ ਸਤਗੁਰ ਪ੍ਰਸਾਦਿ ਪਾਤਸ਼ਾਹੀ ਦਸਵੀ ਕਬਿਓ ਬਾਤ ਬੇਨਤੀ ਜੋ ਪਈ ਹਮਰੀ ਕਰੋ ਹਾਦੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚੰਨਨ ਮਨ ਰਹੇ ਹਮਾਰਾ ਆਪਣਾ ਜਾਣਕਰੂ ਪ੍ਰਤਿਪਾਰ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪ ਹਾਦ ਦੇ ਮੋਹ ਬਚਾਓ ਸੁਖੀ ਵਸੈ ਮੋਰੋ ਪਰਿਵਾਰਾ ਸਿਵਕ ਸਿਖ ਸਬੈ ਕਰਤਾਰਾ ਮਉ ਰੱਛਾ ਨਿਜ ਕਰਦੇ ਕਰੀਐ ਸਬੈਨ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸ ਤੁਮ ਛਡ ਕੋਈ ਅਗਰ ਨ ਤਿਆਉ ਜੋ ਵਰਚਾਹੋ ਸੋ ਤੁਮਤੇ ਪਾਉ ਸੇਵਕ ਸਿੱਖ ਹਮਾਰੇ ਤਾਰੇ ਹੈ ਚਨ ਚਨ ਛਤਰ ਹਮਾਰੇ ਮਾਰੇ ਹੈ ਆਪ ਹਾ ਦੇ ਮੁਝੇ ਬਰੀਐ ਮਰਨ ਕਾਲ ਕਾ ਤ੍ਰਸਨ ਬਰੀਐ ਜੋ ਸਦਾ ਹਮਾਰੇ ਪਛਾ ਸੇ ਸਤਜੁ ਤੁਝੁ ਕਰਿਓ ਰੱਛਾ ਰਖ ਲੇ ਮ ਰਖਣ ਹਾਰੇ ਸਾਹਿਬ ਸੰਤ ਸਹਾਈ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪ੍ਰੀ ਚਤੁਰ ਦੁਸ਼ਕੰਤਾ ਕਾਲ ਪਾਇ ਬ੍ਰਹਮ ਉਤਾਰ ਕਾਲ ਪਾਇ ਸਿਵ ਜਗ ਉਤਾਰ ਕਾਲ ਪਾਇ ਕਰਬਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਮੇਧ ਰਾਜ ਬ੍ਰਹਮਾ ਜੋ ਥੀਓ ਜਨਕਾ ਸਭ ਲੋਕ ਸਵਾਰਾ ਨਮਸਕਾਰ ਰਹਿ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾ ਜਿਸਨ ਪਜਾਇਓ ਆਦ ਅੰਤੇ ਕੇ ਅਵਤਾਰ ਸੋਈ ਗੁਰੂ ਸੰਜਿਵ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਜਨਿਆ ਸੁਵਾਰੀ ਸਿਵ ਕਨਕੂ ਸਿਵ ਬੰਸੁਪ ਬੀਓ ਸਤਰਨ ਕੋ ਪਲਮੁ ਬਦਕੀਓ ਘਟ ਘਟ ਕੇ ਅੰਤਨ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਤੀ ਤੇ ਕੰਤਨ ਸੁਨ ਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਨ ਜਬਦ ਕਰਖ ਕਰਾ ਕਰ ਤਾਰ ਪ੍ਰਜਾ ਧਰਤ ਤਬ ਦੇ ਅਪਾਰ ਜਬਾ ਕਰਖ ਕਰ ਕਹ ਕਵ ਤੂੰ ਮੈਂ ਮਰਤ ਦੇ ਤਰ ਸਮਹੋ ਜੇਤੇ ਬੰਨਨ ਸ੍ਰਿਸ਼ਟ ਸਭ ਧਾਰੈ ਆਪ ਆਪਣੇ ਬੂਝੋ ਚਾਰੇ ਤੁਮ ਸੁਭੀ ਟ ਰਹਿ ਤਨ ਰਾਮ ਜਾਨਤ ਬੇਦ ਪੇਰ ਅਰ ਆਲਮ ਨਰੰਗਰ ਨਿਰਵਕਾਰ ਨਿਰਮਪਾਦੁ ਨੀਲਨਦਨ ਤਸਪੂ ਤਕ ਮੂੜ ਚਰਤ ਪੈਦਾ ਜਾ ਕੋ ਪਿਵ ਨ ਭਉਤ ਵੇਗਾ ਤਾਕੋ ਕਰਪਾ ਹਨ ਅਨਮਨਤ ਮਹਾ ਮੂੜ ਕਸ਼ਪੇ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਭ ਜਰੰਕਾਰ ਕਾ ਚੀਨਤ ਨੈ ਪਿਵਾ ਆਪਨੇ ਬੁਧ ਹੈ ਜੇਤੀ ਬਰਨਤ ਪਨ ਪਨ ਤੋਹੇ ਤੇਤੀ ਤੁਮਰਾ ਲਖਨ ਜੈ ਪਸਾਰਾ ਕਹਿ ਬਿਸਜਾ ਪ੍ਰਥਮ ਸੰਸਾਰਾ ਇੱਕੈ ਰੂਪਨੋ ਸਰੂਪਾਰੰਕ ਪਿਉ ਰਵ ਕਹਿ ਭੂਪਾ ਅੰਡਜੇ ਰੈ ਸੇ ਤਿ ਜਿਨੀ ਉਤਪੁਜ ਖਾਨ ਬਹੁਰਚ ਦਿਨੀ ਕਹਉ ਫੂਲ ਰਾਜਾ ਹਵੇ ਬੈਠਾ ਕਹਉ ਸਿਮਟ ਭਿਉ ਸੰਕਰੇ ਕੇਠਾ ਸਿਗਰੀ ਸ੍ਰਿਸ਼ਟ ਦਿਖਾਇ ਅਚੰਪ ਵਾਦ ਜੁਗਾਦ ਸਰੂਪ ਸੁਜੰ ਭਾਵੋ ਅਬਰਖਾ ਮੇਰੀ ਤੁਮ ਕਰੋ ਸਿਖੋ ਬਾਰ ਸਿਕ ਸੰਗਰੋ ਦੁਸ਼ਟ ਜੀਤੇ ਉਠੋ ਨਤਨ ਤੋਂ ਪਤਾ ਸਗਲ ਮਲੇਸ਼ ਕਰੋ ਰਣ ਕਾਤਾ ਜੇ ਸਤਿ ਸੋਇਤ ਸਰਣੀ ਪਰੈ ਤਿਨ ਕੈ ਦੁਸ਼ਟ ਦੁਖ ਤਾ ਮਰੈ ਪੁਰਖ ਜਨ ਪਗ ਪਰੈ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਲੇ ਜੋ ਕਨ ਕੋਈ ਇਕ ਵਾਰ ਤੈ ਹੈ ਤਾ ਕੇ ਕਾਲ ਨਿਤ ਨਹਿ ਰੱਛਾ ਹੋਏ ਤੈ ਸਭ ਕਾਲ ਦੁਸ਼ਟ ਰੇ ਸਟ ਤ੍ਰੈਤ ਕਾਲਾ ਕ੍ਰਿਪਾ ਦ੍ਰਿਸ਼ਟ ਦੰਜੈਨ ਹਰਿ ਹਰਿ ਤਾਕੇ ਤਾਪ ਤਨ ਕਮੋ ਹਰਿ ਹੋ ਰਿਦ ਸਿਦ ਘਰ ਮੋ ਸੁਭ ਹੋਏ ਦੁਸ਼ਟ ਸ਼ੈਸ਼ ਵੈਸਕ ਨਾ ਕੋਈ ਇੱਕ ਬਾਰ ਜਿਨ ਤੁਮੈ ਸੁਮਾਰ ਕਾਲ ਵਾਸਤੇ ਤਾਹੋ ਬਾਰ ਜਨ ਅਨੰਤ ਹਰੂ ਕਹਾ ਦਰਦ ਦੁਸ਼ਟ ਲੋਕ ਤੇ ਰਹਾ ਖੜਕੇ ਤਮੈ ਸਰਨ ਤੇ ਹਾਰੀ ਆਪ ਹਾnde ਲਿਹੁ ਬਾਰੀ ਸਰਬ ਥੋਰ ਮੋ ਹੋ ਸਹਾਈ दुष्ट दोख ते ले हो बचाई वाहे गुरु जी का खालसा वाहे गुरु जी की फतेह सतनाम श्री वाहे गुरु एक ओंकार सतगुरु प्रसाद दे पातशाही दसवी कबे ओ बात बिनती जो पई हमरी करो हादे रक्षा पूर्ण होए चित की इच्छा ਸਭ ਚੰਨਨ ਮਨ ਰਹੇ ਹਮਾਰਾ ਆਪਣਾ ਜਾਣ ਕੋ ਉਪਰਿਤ ਪਾਰਾ ਹਮਰੇ ਦੁਸ਼ਟ ਸੁਭੈ ਤੁਮ ਘਾਵੋ ਆਪ ਹਾਰ ਦੇ ਮੋਹ ਬਚਾਓ ਸੁਖੀ ਬਸੈ ਮੋਰੋ ਪਰਿਵਾਰਾ ਸਿਵਕ ਸਿਖ ਸਬੈ ਕਰਤਾਰ ਮਉ ਰੱਛਾ ਨਿਜ ਕਰ ਦੇ ਕਰੀਐ ਸਬੈ ਰਨ ਕੋ ਅਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸ ਤੁਮ ਛੱਡ ਕੋਈ ਅਗਰ ਨਾ ਤੇ ਆਉ ਜੋ ਵਰ ਚਾਹੋਂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੇ ਹੈ ਚੰਨ ਚੰਨ ਛਤਰ ਹਮਾਰੇ ਮਾਰੀ ਹੈ ਆਪ ਹਾ ਦੇ ਮੁਝੇ ਬਰੀਐ ਮਰਨ ਕਾਲ ਕਾ ਤ੍ਰਸਿਨ ਬਰੀਐ ਜੋ ਸਦਾ ਹਮਾਰੇ ਪਛਾ ਸੇਸ ਤੁਝੁ ਜੁ ਕਨਿਓ ਰੱਛਾ ਰਾਖ ਲਮ ਰਾਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤਮੋਪਰੀ ਚਤੁਰ ਦੁਸ਼ਕੰਤਾ ਕਾਲ ਪਾਇ ਬ੍ਰਹਮਾ ਬੁਧ ਤਰ ਅਕਾਲ ਪਾਇ ਸ਼ਿਵ ਜੀ ਉਤਾਰ ਅਕਾਲ ਪਾਇ ਕਰਬਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀ ਆ ਤਮਾਸਾ ਜਨਨ ਕਾਲ ਜੋਗੀ ਸ਼ਿਵ ਕੀਓ ਮੇਧ ਰਾਜ ਬ੍ਰਹਮਾ ਜੋਥੀਓ ਜਨਨ ਕਾ ਸੁਭ ਲੋਕ ਸਵਾਰਾ ਨਮਸਕਾਰ ਰਹਿ ਤਾਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵਦਾ ਜਿਸਨੂੰ ਪੁਜਾਇਓ ਆਦਿ ਅੰਤੇ ਕੇ ਅਵਤਾਰ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਨਿਆ ਸੁਵਾਰੀ ਸ਼ਿਵ ਕਨ ਕੋ ਸ਼ਿਵ ਗੰਦ ਸੁਪਦੀਓ ਸਤਰਨ ਕੋ ਪਲਮੋ ਬੁਧ ਕੀਓ ਘਟ ਘਟ ਕੇ ਅੰਤਨ ਕੀ ਜਾਣਤ ਭਲੇ ਬੁਰੇ ਕੇ ਪੀਰ ਪਸ਼ਾਂਤ ਚੀਤੀ ਤੇ ਕੰਤਨ ਸੁਣਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਨ ਜਬਦ ਕਰਖ ਕਰਾ ਕਰ ਤਾਰਾ ਪ੍ਰਜਾ ਧਰਤ ਤਵ ਦੇ ਅਪਾਰ ਜਪਾ ਕਰਖ ਕਰ ਤੋ ਕਹਉ ਤਮ ਮੈਂ ਮਿਤ ਦੇ ਤਰ ਸਮਹਉ ਜੇ ਤੇ ਬੰਦਰ ਸ੍ਰਿਸ਼ਟ ਸੁਭਤਾ ਰੇ ਆਪ ਆਪਣੇ ਬੂਝੋ ਚਾਰੇ ਤੁਮ ਸੁਭੀ ਟ ਰਹਿ ਤਨ ਰਾਮ ਜਾਨਤ ਬੇਦ ਭੇਦ ਅਰ ਆਲਮ ਨਰੰਕ ਨਿਰਵਕਾਰ ਨਤੰਪ ਦੋਨੀ ਲਨਤ ਸੰਪ ਤਕ ਮੂੜ ਚਰਤ ਪਿੰਦਾ ਜਾਂ ਕੋ ਪਿਵ ਨ ਭਉਤ ਬੇਦਾ ਕਾ ਕੋ ਕਰਪਾ ਹਨਨ ਮੰਨਤ ਮਹਾ ਮੂੜ ਕਸ਼ਪੇ ਨ ਜਾਣਤ महादेव को कहत सदा स निरंकार का चिन्ह तने पवा अपने बुद्ध है जेती बनत पन पन, पन तोहे तेती तुमरा लखन जय पसारा कहब दसजा प्रथम संसार एकै रूप अनूप सुरूपारंक पियो रव कहि फूपा अंड जे रे सेति गिनि उत्पोज खान बहु रच दिनी कहूं फूल राजा हवे बैठा कहूं सिमट भयो शंकर कैठा ਸੇ ਗ੍ਰੀਸ ਰੇਸ਼ਟ ਦਿਖਾਏ ਅਚੰਭਵਾਦ ਜੁਗਾਦ ਸਰੂਪ ਸੁਜੰ ਭਾਵੋ ਅਬਰਖਾ ਮੇਰੀ ਤੁਮ ਕਰੋ ਸਿਖੋ ਬਾਰ ਸਿਕ ਸੰਗਰੋ ਦੁਸ਼ਟ ਜਿੱਤੇ ਉਠਣਾ ਤੰਤ ਪਤਾ ਸਗਲ ਮਲੇਸ਼ ਕਰੋ ਰਣ ਕਾਤਾ ਜੇ ਸਤਿ ਸੋਇਤ ਸਰਣੀ ਪਰੈ ਤਨ ਕੈ ਦੁਸ਼ਟ ਦੁਖ ਤਾ ਮਰੇ ਪੁਰਖ ਜਨ ਪੰਗ ਪਰੇ ਤੇ ਹਾਰੇ ਤਿਲਕੇ ਤੁਮ ਸੰਕਟ ਸਭ ਟਾਲੇ ਜੋ ਕਨ ਕੋਈ ਤਵਾਰ ਤੈ ਹੈ ਤਾਕੇ ਕਾਲ ਨਿਤਨਹਿ ਰੱਛਾ ਹੋਏ ਤੈ ਸਭ ਕਾਲ ਦੁਸ਼ਟ ਰਿਸਟ ਤ੍ਰੈਤ ਤਕਾਲਾ ਕਿਰਪਾ ਦ੍ਰਿਸ਼ਟ ਤਨ ਜੈਨ ਹਰਿ ਹੋ ਤਾਕੇ ਤਪ ਤਨ ਕਮੋਹ ਹਰਿ ਹੋ ਰਿਦ ਸਿਦ ਘਰਮੋਂ ਸਭ ਹੋਏ ਦੁਸ਼ਟ ਸੈਸ਼ ਵੈਸ ਕੈ ਨਾ ਕੋਈ ਏਕ ਬਾਰ ਜਿਨ ਤੁਮੈ ਸੁਮਾਰਾ ਕਾਲ ਫਾਸਤੇ ਤਾਹਿ ਉਬਾਰਾ ਜਨ ਅਨੰਤ ਹਰੂ ਕਹ ਦਰਦ ਦੁਸ਼ਟ ਦੋਖ ਤੇ ਰਹਾ ਖੜ ਕੇ ਤੇ ਮੈਂ ਸਰਣ ਤੇ ਹਾਰੀ ਆਪਾ ਹਾਤੇ ਲਿਹੁ ਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤ ਨਾਮ ਸ੍ਰੀ ਵਾਹਿਗੁਰੂ ਏਕ ਓੰਕਾਰ ਸਤਗੁਰ ਪ੍ਰਸਾਦਿ ਪਾਤਸ਼ਾਹੀ ਦਸਵੀਂ ਕਬਿਓ ਬਾਤ ਬੇਨਤੀ ਚੋ ਪਈ ਹਮਰੀ ਕਰੋ ਹਾਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚੰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੂ ਪਰਿਤਪਾਰ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪ ਹਾਦ ਤੇ ਮੋਹ ਬਚਾਓ ਸੁਖੀ ਬਸੈ ਮੋਰੋ ਪਰਿਵਾਰਾ ਸਿਵਕ ਸਿਖ ਸਭੈ ਕਰਤਾਰਾ ਮਉਰਛਾ ਨਿਜ ਕਰਦੇ ਕਰੀਐ ਸਭੈਨ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਬਿਆਸ ਤum ਛਡ ਕੋਈ ਅਗਰ ਨ ਤਿਆਉ ਜੋ ਵਰਚਾਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੇ ਹੈ ਚਨ ਚਨ ਛਤਰ ਹਮਾਰੇ ਮਾਰੇ ਹੈ ਆਪ ਹਾਂ ਦੇ ਮੁਝੇ ਬਰੀਐ ਬਰਨ ਕਾਲ ਕਾ ਤਰਸਨ ਬਰੀਐ ਜੋ ਸਦਾ ਹਮਾਰੇ ਪਛਾ ਸੇ ਸਤਜੁ ਤੁਝ ਕਲਿਓ ਰੱਛਾ ਰਖ ਲੈ ਅਮ ਰਖਣ ਹਰੀ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪ੍ਰੀ ਚਤੁਰ ਦੁਸ਼ਕੰਤਾ ਕਾਲ ਪਾਇ ਬ੍ਰਹਮਾ ਬੁਤ ਤਰ ਅਕਾਲ ਪਾਇ ਸਿਖ ਜੀ ਉਤਾਰ ਅਕਾਲ ਪਾਇ ਕਰਿ ਵਿਸ਼ਨ ਪ੍ਰਕਾਸ਼ ਸਗਲ ਕਾਲ ਕਾ ਕੀਆ ਤਮਾਸਾ ਜਨਕਾਲ ਜੋ ਕਿਸੁ ਕੀਓ ਮੇਦਰਾਜ ਬ੍ਰਹਮਾ ਜੋਥੀਓ ਜਨਕਾ ਸਭ ਲੋਕ ਸੁਵਾਰਾ ਨਮਸਕਾਰ ਹੈ ਤੈਹ ਹਮਾਰਾ ਜਨਕਾਲ ਸਭ ਜਗਤ ਬਨਾਇਓ ਦੇਵਦਾ ਜਿਸਨੁ ਪਜਾਇਓ ਆਦ ਅੰਤੇ ਕੇ ਅਵਤਾਰ ਸੋਈ ਗੁਰੂ ਸੰਜਿਵ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਤਨਿਆ ਸੁਵਾਰੀ ਸਿਵ ਕਨਕੋ ਸਿਵ ਗੰਦ ਸੁਪ ਬੀਓ ਸਤਰਨ ਕੋ ਪਲਮੋ ਬਦ ਕੀਓ ਘਟ ਘਟ ਕੇ ਅੰਤਨ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ੰਤ ਚੀਟੀ ਤੇ ਕੰਤਰਾ ਸਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਸ਼ਾਨ ਘਟ ਘਟ ਕੇ ਪਟ ਪਟ ਕੀ ਜਾਣ ਜਬੂਦ ਕਰਖ ਕਰਾ ਕਰ ਤਾਰ ਪ੍ਰਜਾ ਧਰਤ ਤਬ ਦੇ ਅਪਾਰ ਜਬਾ ਕਰਖ ਕਰ ਤਹੋ ਕਵਹੁ ਤੁਮ ਮੈਂ ਮਤ ਦੇ ਤਰ ਸਮਹੁ ਜੇਤੇ ਬੰਨਨ ਸ੍ਰਿਸ਼ਟ ਸੰਤਾਰ ਆਪ ਆਪਣੇ ਬੂਝੋ ਚਾਰੇ ਤੁਮ ਸੁਭੀਟ ਰਹਤ ਨਰਾ ਰਾਮ ਜਾਨਤ ਵੇਦ ਭੇਦ ਅਰ ਆਲਮ ਨਰੰਗਰ ਨਿਰਵਕਾਰ ਨਿਲੰਬ ਦਨੀ ਲਨਤ ਸੰਪ ਤਕ ਮੂੜ ਚਰਤ ਪੈਦਾ ਜਕੋ ਪਿਵ ਨ ਭਉਤ ਵੈਦਾ ਤਾਕੋ ਕਰਪਹਨ ਅਨਮਨਤ ਮਹਾ ਮੂੜ ਕਸ਼ਪੇ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਰੰਗਰ ਕਾ ਚਿਨਤਨੈ ਪਿਵ ਆਪਨੇ ਬੁਧ ਹੈ ਜੇਤੀ ਬਨਨ ਪਨ ਪਨ ਤੋਹੇ ਤੇਤੀ ਤੁਮਰਾ ਲਖਨੁ ਜੈ ਬਸਾਰਾ ਕਹਿ ਬਿਸੁਜਾ ਪ੍ਰਥਮ ਸੰਸਾਰਾ ਇਕੈ ਰੂਪਨੁ ਸਰੂਪਾ ਰੰਗ ਕਪਿਉ ਰਵ ਕਹਿ ਭੂਪਾ ਅੰਡਜੇ ਰੈ ਸੇ ਤਿਜ ਕਿਨੀ ਉਤਪੁਜ ਖਾਨ ਬਹੁ ਰਚ ਦਿਨੀ ਕਹਉ ਫੂਲ ਰਾਜਾ ਹਵੇ ਬੈਠਾ ਕਹਉ ਸਿਮਟ ਭਿਉ ਸੰਕਰੇ ਕੇਠਾ ਸਿਗਰੀ ਸ੍ਰੇਸ਼ਟ ਦਿਖਾਇ ਅਚੰਭਵਾਦ ਤੁਜ ਕਾਦ ਸਰੂਪ ਸੁਜੰ ਭਾਵੋ ਅਬਰਖਾ ਮੇਰੀ ਤੁਮ ਕਰੋ ਸਿਖੋ ਬਾਰ ਸਿਖ ਸੰਗਰੋ दुष्ट जिते उठो न तत पता सबलमलेष क्रूरण काता जे स्तोय तग सरणी पर तिनके दुष्ट दुख त मरै पुरख जन पग परे तिहारे तिनके तुम संकट सब टाले जो कण कोई इक बार त है ताके काल नित न है रक्षा होए तए सब काल दुष्ट रिषट त्रयंतद काल ਕ੍ਰਿਪਾ ਦ੍ਰਿਸ਼ਟ ਤਾਂ ਜੈਨ ਹਰਿ ਹੋ ਤਾ ਕੇ ਤਾਪ ਤਨ ਕਮੋ ਹਰਿ ਹੋ ਰਿਦ ਸਿਦ ਘਰ ਮੋ ਸਭ ਹੋਏ ਦੁਸ਼ਟ ਸ਼ੈ ਸ਼ਵੈਸ ਕੈ ਨ ਕੋਈ ਇੱਕ ਬਾਰ ਜਿਨ ਤੁਮੈ ਸੁਮਾਰ ਕਾਲ ਫਾਸਤੇ ਤਾਹਿ ਉਬਾਰ ਜਨ ਅਨੰਤ ਹਰੂ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜ ਕੇ ਤੁਮੈ ਸਰਨ ਤੇ ਹਾਰੀ ਆਪ ਹਾਂ ਦੇ ਲਿਹੁ ਬਾਰੀ ਸਰਬ ਥੋਰ ਮੋ ਹੋ ਸਹਾਈ दुष्ट दुख ते ले हो बचाई वाहे गुरु जी का खालसा वाहे गुरु जी की फतेह सतनाम श्री वाहे गुरु एक ओंकार सतगुरु प्रसाद दे पातशाही दसवी कबेओ बात बिनती जो पई हमरी करो हादे रक्षा पूर्ण होए चित की इच्छा ਤਉ ਚੰਨਨ ਮਨ ਰਹੇ ਹਮਾਰਾ ਆਪਣਾ ਜਾਨਕ ਰੂਪ ਰਿਤ ਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪਹਾਦ ਤੇ ਮੋਹ ਬਚਾਓ ਸੁਖੀ ਬਸੈ ਮੋਰੋ ਪਰਿਵਾਰਾ ਸਿਵਕ ਸਿਖ ਸਭੈ ਕਰਤਾਰਾ ਮਉ ਰੱਛਾ ਨਿਜ ਕਰਦੇ ਕਰੀਐ ਸਭੈ ਰਨ ਕੋ ਅਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸ ਤੂੰ ਛੱਡ ਕੋਈ ਅਗਰ ਨਾ ਤੇ ਆਉ ਜੋ ਵਰਜਾਹੋਂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੇ ਹੈ ਚੰਨ ਚੰਨ ਛਤਰ ਹਮਾਰੇ ਮਾਰੇ ਹੈ ਆਪ ਹਾ ਦੇ ਮੁਝੇ ਬਰੀਐ ਵਰਨ ਕਾਲ ਕਾ ਤਰਸਨ ਬਰੀਐ ਜੋ ਸਦਾ ਹਮਾਰੇ ਪਛਾ ਸੇਸ ਤੁਝੁ ਕਨਿਓ ਰੱਛਾ ਰਾਖ ਲਮ ਰਾਖਣ ਹਾਰੇ ਸਾਹਿਬ ਸੰਤ ਸਾਹਿਬ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪ੍ਰੀ ਚਤੁਰ ਦੁਸ਼ਕੰਤਾ ਕਾਲ ਪਾਇ ਬ੍ਰਹਮ ਉਤਰ ਕਾਲ ਪਾਇ ਸਿਖ ਜੂ ਉਤਰ ਕਾਲ ਪਾਇ ਕਰਬਿਸ਼ਣ ਪ੍ਰਕਾਸ਼ ਸਗਲ ਕਾਲ ਕਾ ਕੀ ਆਤਮਾਸਾ ਜਨਕਾਲ ਜੋਗੀ ਸਭ ਕੀਓ ਮੇਧ ਰਾਜ ਬ੍ਰਹਮਾ ਜੋ ਥੀਓ ਜਨਕਾ ਸਭ ਲੋਕ ਸਵਾਰਾ ਨਮਸਕਾਰ ਰਹਿ ਤਹੇ ਹਮਾਰਾ ਜਵਨ ਕਾਲ ਸਵਜਗਤ ਬਨਾਇਓ ਦੇਵਦਾ ਜਿਸਨੁ ਪਜਾਇਓ ਆਦ ਅੰਤੇ ਕੇਵ ਉਤਾਰ ਸੋਈ ਗੁਰੂ ਸੋਜੋ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਨਿਆ ਸੁਵਾਰੀ ਸਿਵ ਕਨ ਕੋ ਸਿਵ ਗੰਸੁ ਬਪੀਓ ਸਤਰਨ ਕੋ ਪਲਮੁ ਬਦ ਕੀਓ ਘਟ ਘਟ ਕੇ ਅੰਤਨ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਤੀ ਤੇ ਕੰਤਰਾ ਸੁਣ ਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਛਾਨ ਘਟ ਘਟ ਕੇ ਪਟ ਪਟ ਕੀ ਜਾਣ ਜਬਦ ਕਰਖ ਕਰਾ ਕਰ ਤਾਰ ਪ੍ਰਜਾ ਧਰਤ ਤਵ ਦੇ ਅਪਾਰ ਜਬਾ ਕਰਖ ਕਰ ਕਹ ਕਹੂੰ ਤੁਮ ਮੈਂ ਮਰਤ ਦੇ ਤਰ ਸਮਹੋ ਜਿਤੇ ਬਨਨ ਸ੍ਰਿਸ਼ਟ ਸਭ ਧਾਰੇ ਆਪ ਆਪਣੇ ਬੂਝੋ ਚਾਰੇ ਤੁਮ ਸੁਭੀ ਹਿਤ ਰਹੈ ਤਨ ਰਾਮ ਜਨਤ ਬੇਦ ਭੇਦ ਅਰ ਆਲਮ ਨਰੰਕ ਨਿਰਵਕਾਰ ਨਿਲੰਬ ਦੁਨੀ ਲਨਦ ਸੰਪੂ ਤਕ ਮੂੜ ਚਰਤ ਪਿੰਦਾ ਜਕੋ ਪਿਵ ਨ ਭਉਤ ਬਿਗਾ ਕਕੋ ਕਰਪਾ ਹਨਨ ਮੰਨਤ ਮਹਾ ਮੂੜ ਕਸ਼ਪੇ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਰੰਕਾਰ ਕਾ ਚਿਨਤਨੈ ਪਿਵਾ ਆਪਣਨੇ ਬੁਧ ਹੈ ਜੇਤੀ ਬਨਰਪਨ ਪੰਤੋਹੇ ਤੇਤੀ ਤੁਮਰਾ ਲਖਨ ਜੈ ਪਸਾਰਾ ਕਹਿਵ ਤਸਜਾ ਪ੍ਰਥਮ ਸੰਸਾਰਾ ਇਕੈ ਰੂਪਨੋ ਸਰੂਪਾਰੰਕ ਪਿਉ ਰਵ ਕਹਿ ਹੀ ਪੂਪਾ ਅੰਡ ਜੇ ਰੈਸੀ ਤਿਜ ਕਿਨੀ ਉਤਪੁਜ ਖਾਨ ਬਹੂ ਰਚ ਦਿਨੀ ਕਹਉ ਫੂਲ ਰਾਜਾ ਹਵੇ ਬੈਠਾ ਕਹਉ ਸਿਮਟ ਭਿਉ ਸੰਕਰੇ ਕੇਠਾ ਸੇ ਗ੍ਰੀਸ ਰੇਸ਼ਟ ਦਿਖਾਏ ਚੰਪਵਾਦ ਜੁਗਾਦ ਸਰੂਪ ਸੁਜੰ ਭਾਵੋ ਅਬਰਖਾ ਮੇਰੀ ਤੁਮ ਕਰੋ ਸਿਖੋ ਬਾਰ ਸਿਕ ਸੰਗਰੋ ਦੁਸ਼ਟ ਜਿੱਤੇ ਉਠੋ ਤਤ ਪਤਾ ਸਗਲ ਮਲੇਸ਼ ਕਰੋ ਰਣ ਕਾਤਾ ਜੇ ਸਤੋਇਤ ਸਰਣੀ ਪਰੈ ਤਿਨ ਕੈ ਦੁਸ਼ਟ ਦੁਖ ਤਾ ਮਰੇ ਪੁਰਖ ਜਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਲੇ ਜੋ ਕਨ ਕੋਈ ਕਿਵਾਰ ਤੈ ਹੈ ਤਾਕੇ ਕਾਲ ਨਿਤਨੇ ਹੈ ਰੱਛਾ ਹੋਏ ਤਾਏ ਸਭ ਕਾਲਾ ਦੁਸ਼ਟ ਰਿਸਟ ਤ੍ਰੈਤ ਕਾਲਾ ਕਿਰਪਾ ਦ੍ਰਿਸ਼ਟ ਤਾ ਜੈਨੇ ਹਰਿ ਹੋ ਤਾਕੇ ਤਾ ਤਨ ਕਮੋਹਰੇ ਹੋ ਰਿਦ ਸਿਦ ਘਰ ਮੋ ਸੁਭ ਹੋਏ ਦੁਸ਼ਟ ਸ਼ਸ਼ ਵੈਸਕ ਨਾ ਕੋਈ ਇੱਕ ਬਾਰ ਜੇ ਤੂੰ ਮੈ ਸੁਮਾਰਾ ਕਾਲ ਵਾਸਤੇ ਤਾਹੋ ਬਾਰ ਜਨ ਅਨੰਤ ਹਰੂ ਕਹਾ ਦਰਦ ਦੁਸ਼ਟ ਲੋਕ ਤੇ ਰਹਾ ਖੜ ਕੇ ਤੇ ਮੈਂ ਸਰਣ ਤੇ ਹਾਰੀ ਆਪਹਾ ਦੇ ਲਿਹੁ ਬਾਰੀ ਸਰਬ ਠੋਰ ਮਾਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਏਕ ਓ ਔੰਕਾਰ ਸਤਗੁਰ ਪ੍ਰਸਾਦਿ ਪਾਤਸ਼ਾਹੀ ਦਸਵੀਂ ਕਬਿਓ ਬਾਤ ਬੇਨਤੀ ਚੋ ਪਈ ਹਮਰੀ ਕਰੋ ਹਾਤੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚੰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪਰਿਤਪਾਰ ਹਮਰੇ ਦੁਸ਼ਟ ਸੁਭਾਅ ਤੁਮ ਘਾਵੋ ਆਪ ਹਾਰ ਦੇ ਮੋਹ ਬਚਾਓ ਸੁਖੀ ਬਸੈ ਮੋਰੋ ਪਰਿਵਾਰਾ ਸੇਵਿਕ ਸਿਖ ਸਬੈ ਕਰਤਾਰ ਮਉ ਰੱਛਾ ਨਿਜ ਕਰਦੇ ਕਰੀਐ ਸਬਰਨ ਕੋ ਅਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸ ਤੁਮ ਛਾੜ ਕੋਈ ਅਰਨਾ ਤਿਆਉ ਜੋ ਵਰਚਾਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੇ ਹੈ ਚੰਨ ਚੰਨ ਛਤਰ ਹਮਾਰੇ ਮਾਰੇ ਹੈ ਆਪ ਹਾ ਦੇ ਮੁਝੇ ਬਰੀਐ ਮਰਨ ਕਾਲ ਕਾ ਤਰਸਿਨ ਬਰੀਐ ਜੋ ਸਦਾ ਹਮਾਰੇ ਪਛਾ ਸੇਸ ਤੁਝੁ ਜੁ ਕਨਿਓ ਰੱਛਾ ਰਖ ਲੈ ਮ ਰਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪ੍ਰੀ ਚਤੁਰ ਦੁਸ਼ਕੰਤਾ ਕਾਲ ਪਾਇ ਬ੍ਰਹਮਾ ਬੁਧ ਤਰ ਅਕਾਲ ਪਾਇ ਸਿਵ ਜੀ ਉਤਰ ਅਕਾਲ ਪਾਇ ਕਰਬਿਸਨ ਪ੍ਰਕਾਸ਼ ਸਗਲ ਕਾਲ ਕਾ ਕੀ ਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਮੇਧ ਰਾਜ ਬੰਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਰਹਿ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾ ਜਿਸਨੁ ਪਜਾਇਓ ਆਦ ਅੰਤੇ ਕੇ ਅਵਤਾਰ ਸੋਈ ਗੁਰੂ ਸੰਜੋਬ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਜਨਿਆ ਅੰਸਵਾਰੀ ਸਿਵ ਕਨ ਕੋ ਸਿਵ ਗੰਦ ਸੁਪਦੀਓ ਸਤਰਨ ਕੋ ਪਲਮੋ ਬੁਧ ਕੀਓ ਕਟ ਕਟ ਕੇ ਅੰਤਨ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਨਤ ਚੀਤੀ ਤੇ ਕੰਤਰਾ ਸੁਣਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਸ਼ਾਨ ਘਟ ਘਟ ਕੇ ਪਟ ਪਟ ਕੀ ਜਾਣ ਜਬ ਦੁਖ ਕਰਖ ਕਰਾ ਕਰ ਤਾਰ ਪ੍ਰਜਾ ਧਰਤ ਤਬ ਦੇ ਅਪਾਰ ਜਬ ਆ ਕਰਖ ਕਰ ਤੋ ਕਹਉ ਤਮ ਮੈਂ ਮੁਕਤ ਦੇ ਤਰ ਸਮਹ ਜੇਤੇ ਬੰਦਰ ਸ੍ਰਿਸ਼ਟ ਸਭ ਧਾਰੈ ਆਪ ਪਨੇ ਬੂਝੋ ਚਾਰੇ ਤੁਮ ਸੁਭੀ ਟਰਹਿ ਤਨਰਾ ਰਮਜਾਨਤ ਬੇਦ ਭੇਦ ਹਰ ਆਲਮ ਨਰੰਗਰ ਨਿਰਵਕਾਰ ਨਿਰਮਪਾਦੁ ਨੀਲਨਦ ਸੰਪੂਰਨ ਤਕ ਮੂੜੁ ਚਰਤ ਪੈਦਾ ਜਕੋ ਪਿਵ ਨ ਪਉਤ ਵੇਗਾ ਤਕੋ ਕਰਪਾ ਹਨਨ ਮੰਨਤ ਮਹਾ ਮੂੜ ਕਸ਼ਪੇ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਰੰਕਾਰ ਕਾ ਚੀਨਤ ਨੈ ਪਿਵਾ ਆਪਨੇ ਬੁਧ ਹੈ ਜੇਤੀ ਬਰਨਤ ਪਨ ਪਨ ਤੋਹੇ ਤੇਤੀ ਤੁਮਰਾ ਲਖਨੁ ਜੈ ਬਸਾਰਾ ਕਹਿ ਬਿਸਜਾ ਪ੍ਰਥਮ ਸੰਸਾਰਾ ਇਕੈ ਰੂਪਨੁ ਉਸਰੂਪਾ ਰੰਗ ਕਪਿਉ ਰਵ ਕਹਿ ਪੂਪਾ ਅੰਡਜੇ ਰੈ ਸੇ ਤਿ ਜਿਨੀ ਉਤਪੁਜ ਖਾਨ ਬਹੁਰਚ ਦਿਨੀ ਕਹਉ ਫੂਲ ਰਾਜਾ ਹਵੇ ਬੈਠਾ ਕਹਉ ਸਿਮਟ ਭਿਉ ਸੰਕਰੇ ਕੇਠਾ ਸਿਗਰੀ ਸ੍ਰੇਸ਼ਟ ਦਿਖਾਇ ਅਚੰਭਵਾਦ ਤੁਗਾਦ ਸਰੂਪ ਸੁਜੰ ਭਾਵੋ ਅਬਰਖਾ ਮੇਰੀ ਤੁਮ ਕਰੋ ਸਿਖੋ ਬਾਰ ਸਿਕ ਸੰਗਰੋ ਦੁਸ਼ਟ ਜੀਤੇ ਉਠਣਾ ਤント ਪਤਾ ਸਭ ਨੂੰ ਮਲੇਸ਼ ਕਰੋ ਰਣ ਕਾਤਾ ਜੇ ਸਤਿ ਸੋਇ ਤਕ ਸਰਨੀ ਪਰੈ ਤਿਨ ਕੈ ਦੁਸ਼ਟ ਦੁਖ ਤਾਮ ਮਰੈ ਪੁਰਖ ਜਨੁ ਭਗ ਪਰੇ ਤੇ ਹਾਰੇ ਤਿਲਕੇ ਤੁਮ ਸੰਕਟ ਸਭ ਟਾਰੇ ਜੋ ਕਨ ਕੋਈ ਪਿਵਾਰ ਤੈ ਹੈ ਤਾਕੇ ਕਾਲ ਨਿਤ ਨਹਿ ਰੱਛਾ ਹੋਇ ਤੈ ਸਭ ਕਾਲ ਦੁਸ਼ਟ ਰੇ ਸਟ ਤ੍ਰੈ ਤਤ ਕਾਲਾ ਕ੍ਰਿਪਾ ਦ੍ਰਿਸ਼ਟ ਦਾ ਜੈਨ ਹਰਿ ਹੋ ਤਾਕੇ ਤਾਪ ਤਨ ਕਮੋ ਹਰਿ ਹੋ ਰਿਦ ਸਿਦ ਘਰ ਮੋ ਸਭ ਹੋਏ ਦੁਸ਼ਟ ਸ਼ੈਸ਼ ਵੈਸਕੈ ਨਾ ਕੋਈ ਇੱਕ ਬਾਰ ਜਿਨ ਤੁਮੈ ਸੁਮਾਰਾ ਕਾਲ ਫਾਸਤੇ ਤਾਹੋ ਬਾਰ ਜਨ ਅਨੰਤ ਹਰੂ ਕਹ ਦਰਦ ਦੁਸ਼ਟ ਦੋਖ ਤੇ ਰਹਾ ਖੜਕੇ ਤੁਮੈ ਸਰਨ ਤੇ ਹਾਰੀ ਆਪ ਹਾnde ਲਿਹੁ ਬਾਰੀ ਸਰਬ ਥੋਰ ਮੋ ਹੋ ਸਹਾਈ दुष्ट दुख ते ले हो बचाई वाहे गुरु जी का खालसा वाहे गुरु जी की फतेह सतनाम श्री वाहे गुरु एक ओंकार सतगुरु प्रसाद दे पातशाही 10वीं कबेओ बात बिनती चौपाई हमरी करो हादे रक्षा पूर्ण होए चित की इच्छा ਤਬ ਚੰਨਨ ਮਨ ਰਹੇ ਹਮਾਰਾ ਆਪਣਾ ਜਾਨਕ ਰੂਪ ਰਿਤ ਪਾਰ ਹਮਰੇ ਦੁਸ਼ਟ ਸਭੈ ਤੁਮ ਘਾਵੋ ਆਪਹਾਦ ਤੇ ਮੋਹ ਬਚਾਓ ਸੁਖੀ ਬਸੈ ਮੋਰੋ ਪਰਿਵਾਰਾ ਸਿਵਕ ਸਿਖ ਸਭੈ ਕਰਤਾਰ ਮਉ ਰਖਾ ਨਿਜ ਕਰਦੇ ਕਰੀਐ ਸਭੈ ਰਨ ਕੋ ਅਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਬਿਆਸ ਤੁਮ ਛੱਡ ਕੋਈ ਅਗਰ ਨਾ ਧਿਆਉ ਜੋ ਵਰਚਾਹੋ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੇ ਹੈ ਚੰਨ ਚੰਨ ਛਤਰ ਹਮਾਰੇ ਮਾਰੀ ਹੈ ਆਪ ਹਾ ਦੇ ਮੁਝੇ ਬਰੀਐ ਮਰਨ ਕਾਲ ਕਾ ਤ੍ਰਸਨ ਬਰੀਐ ਜੋ ਸਦਾ ਹਮਾਰੇ ਪਛਾ ਸੇ ਸਤਜੁ ਤੁਝੁ ਕਨਿਓ ਰੱਛਾ ਰਾਖ ਲੈ ਅਮ ਰਾਖਣ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮੋ ਪ੍ਰੀ ਚਤੁਰ ਦੁਸ਼ਕੰਤਾ ਕਾਲ ਪਾਇ ਬ੍ਰਹਮਾ ਬੁਖਤਰਾ ਕਾਲ ਪਾਇ ਸਿਵ ਜੂ ਅਤਰਾ ਕਾਲ ਪਾਇ ਕਰਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸਾ ਜਨਕਾਲ ਜੋਗੀ ਸਿਵ ਕੀਓ ਮੇਦ ਰਾਜ ਬ੍ਰਹਮਾ ਜੋਥੀਓ ਜਨਕਾ ਸੁਭ ਲੋਕ ਸੁਵਾਰਾ ਨਮਸਕਾਰ ਹੈ ਤਹ ਹਮਾਰਾ ਜਨਮ ਕਾਲ ਸੁਜਗਤ ਬਨਾਇਓ ਦੇਵਦਾ ਜਿਸ਼ਨੁ ਪਜਾਇਓ ਆਦ ਅੰਤੇ ਕੇਵ ਉਤਾਰ ਸੋਈ ਗੁਰੂ ਸੰਜਿਵ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਕਲ ਪ੍ਰਜਾ ਤਨਿਆਂ ਸਵਾਰੀ ਸਿਵ ਕਨ ਕੋ ਸਿਵ ਬੰਸੁ ਬਪੀਓ ਸਤਰਨ ਕੋ ਪਲਮੁ ਬਦ ਕੀਓ ਘਟ ਘਟ ਕੇ ਅੰਤਨ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਨਤ ਚੀਰਤੀ ਤੇ ਕੰਤਨ ਸਤਨ ਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਪੀਰ ਪਸ਼ਾਨ ਘਟ ਘਟ ਕੇ ਪਟ ਪਟ ਕੀ ਜਾਨ ਜਬਦ ਕਰਖ ਕਰਾ ਕਰ ਤਾਰ ਪ੍ਰਜਾ ਧਰਤ ਤਬ ਦੇ ਅਪਾਰ ਜਪਾ ਕਰਖ ਕਰ ਤਹੋ ਕਵਹੁ ਤੁਮ ਮੈਂ ਮਰਤ ਦੇ ਤਰ ਸਮਹੋ ਜੇ ਤੇ ਬੰਦਰ ਸ੍ਰਿਸ਼ਟ ਸਭ ਧਾਰੈ ਆਪ ਆਪਣੇ ਬੂਝੋ ਚਾਰੇ ਤੁਮ ਸਭ ਹੀ ਤਰ ਰਹਿ ਤਨ ਰਾਮ ਜਾਨਤ ਬੇਦ ਭੇਦ ਹਰ ਆਲਮ ਨਿਰੰਕਾਰ ਨਿਰਵਿਕਾਰ ਨਿਰੰਭਾਦੋ ਨੀਲਨਦ ਸਭ ਤੱਕ ਮੂੜ ਚਰਤ ਪੇਦਾ ਜਹ ਕੋ ਪਿਵਨ ਭਉਤ ਵੇਦਾ ਤਾਕੋ ਕਰਪਾ ਹਨਨ ਮੰਨਤ ਮਹਾ ਮੂੜ ਕਸ਼ਪੇ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਵ ਜਰੰਕਾਰ ਕਾ ਚਿਨਤਨੈ ਪਿਵ ਆਪਨੇ ਬੁੱਧ ਹੈ ਜੇਤੀ ਬਨਨ ਪਨ ਪਨ ਤੋਹੇ ਤੇਤੀ ਤੁਮਰਾ ਲਖਨ ਜੈ ਪਸਾਰਾ ਕਹਿਬ ਦਸਜਾ ਪ੍ਰਥਮ ਸੰਸਾਰਾ ਇਕ ਰੂਪਨੋ ਸਰੂਪਾ ਰੰਕ ਪਿਉ ਰਵ ਕਹਿ ਹੀ ਫੂਪਾ ਅੰਡ ਜੇ ਰੈ ਸੇ ਤਿਜ ਕਿਨੀ ਉਤਪਜ ਖਾਨ ਬਹੁ ਰਚ ਦਿਨੀ ਕਹਉ ਫੂਲ ਰਾਜਾ ਹਵੇ ਬੈਠਾ ਕਹਉ ਸਿਮਟ ਭਿਉ ਸੰਕਰੇ ਕੇਠਾ ਸੇ ਗ੍ਰੇਸ ਰੇਸ਼ਟ ਦਿਖਾਏ ਅਚੰਭਵਾਦ ਜੁਗਾਦ ਸਰੂਪ ਸੁਜੰ ਭਾਵੋ ਬਰਖਾ ਮੇਰੀ ਤੁਮ ਕਰੋ ਸਿਖੋ ਬਾਰ ਸਿਕ ਸੰਗਰੋ ਦੁਸ਼ਟ ਜਿੱਤੇ ਉਠੋ ਨ ਤਦ ਪਤਾ ਸਭੁ ਲਮਲੇਸ਼ ਕਰੋ ਰਣ ਕਾਤਾ ਜੇ ਸਤਿ ਤੋਇ ਤਕ ਸਰਣੀ ਪਰੈ ਤਿਨ ਕੈ ਦੁਸ਼ਟ ਦੁਖ ਤਾ ਮਰੈ ਪੁਰਖ ਜਨੁ ਪੰਗ ਪਰੈ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਲੇ ਜੋ ਕਨ ਕੋਈ ਇਕ ਬਾਰ ਪੈ ਹੈ ਤਾਕੇ ਕਾਲ ਨਿਤ ਨਹਿ ਰੱਛਾ ਹੋਏ ਤੈ ਸਭ ਕਾਲ ਦੁਸ਼ਟ ਰਿਸਟ ਤ੍ਰੈਤਦ ਕਾਲਾ ਕ੍ਰਿਪਾ ਦ੍ਰਿਸ਼ਟ ਦਾਂ ਜਾਇ ਨ ਹਰਿ ਹੋ ਤਾਕੇ ਤਵ ਤਨ ਕਮੋ ਹਰਿ ਹੋ ਰਿਦ ਸਿਦ ਘਰ ਮੋ ਸਭ ਹੋਏ ਦੁਸ਼ਟ ਸ਼ੈਸ਼ ਵੈਸਕੈ ਨ ਕੋਈ ਏਕ ਬਾਰ ਜਿਨ ਤੁਮੈ ਸੁਮਾਰਾ ਕਾਲ ਵਾਸਤੇ ਤਾਹਿ ਉਬਾਰਾ ਜਨ ਅਨੰਤ ਹਰੂ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਫੜਕੇ ਤਮੈ ਸਰਨ ਤੇ ਹਾਰੀ ਆਪ ਹਾnde ਲਿਹੁ ਬਾਰੀ ਸਰਬ ਥੋਰ ਮਾਹੋ ਸਹਾਈ ਦੁਸ਼ਟ ਦੋਖ ਤੇ ਲਿਹੁ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ